ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਸੂਈ ਸਵਾਈ ਬੂਰੀ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਮੋਹਰਾ ਦੇ ਵਿੱਚ ਪੈਂਦੀ ਤੁਹਾਨੂੰ ਝੋਟੀ ਗੱਬਣ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਓ, ਫੇਰ ਕਰਿਓ ਸੌਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਜੀ?
ਵਧੀਆ ਬਾਈ।
ਪਹਿਲੇ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ 62392 17011।
17011। ਪਿੰਡ ਆਪਣਾ ਜੀ?
ਪਿੰਡ ਸੇਲਵਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਵੀਰੇ।
ਤਹਿਸੀਲ ਆ ਗਈ ਰਾਮਪੁਰਾ ਫੂਲ। ਨੇੜੇ ਕਿਹੜੇ ਪਿੰਡ ਆ ਗਏ ਬਾਈ?
ਨੇੜੇ ਭਾਈ ਰੂਪਾ, ਸਿਧਾਣਾ, ਕੌਲੋਕੇ, ਭਗਤਾ ਭਾਈ ਕਾ।
ਓਕੇ। ਤੇ ਕਿਵੇਂ ਫਿਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਕੰਮ ਵਧੀਆ ਵੀਰੇ।
ਓਕੇ ਜੀ। ਤੇ ਅੱਜ ਫਿਰ ਜਾਨਵਰ ਆਪਣੇ ਕੋਲ ਦੋ ਹਨਾ?
ਦੋ ਬਾਈ, ਇੱਕ ਤਾਂ ਬਹੁਤ ਚੰਗੀ ਆ ਵੀਰੇ ਬੂਰੀ, ਮੰਗ ਵੀ ਹੈਗੀ ਆ ਬੂਰੀ ਦੀ।
ਬੂਰੀ ਇਸੇ ਤੋਂ ਸਟਾਰਟਿੰਗ ਕਰ ਲੈਣ। ਜਿਹੜੀ ਬਾਈ ਆਪਾਂ ਬੂਰੀ ਵੇਖੀ ਜਾਂਦੇ ਆ, ਕਿਹੜਾ ਸੂਆ ਇਹ?
ਹਾਂਜੀ ਬਾਈ, ਇਹ ਬਾਈ ਦੂਜਾ ਸੂਆ ਸੂਈ
ਦੂਜਾ ਸੂਆ ਸੂਪੀ ਤੇ ਮਗਰ ਕੱਟੀ ਆ।
ਮਗਰ ਪੂਰੀ ਚੰਗੀ ਨਸਲ ਦੀ ਕੱਟੀ ਆ ਬਾਈ, ਚੰਗੇ ਟੀਕੇ ਦੀ।
ਤੇ ਬਾਕੀ ਯਾਰ ਸਾਂਭੀ ਬੜੀ ਆ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਅੱਛਾ, ਇਹਨੂੰ ਬਾਈ ਅੱਜ 27ਵਾਂ 28ਵਾਂ ਦਿਨ, ਐਵੇਂ ਅਗਲਾ ਕਹੇ ਇਹਨੂੰ ਕੁਛ ਕਹੀ ਜਾਵੇ, ਜਿਹੜੀ ਗੱਲ ਜਾਇਜ਼ ਦੱਸਾਂਗੇ।
27 ਮਿੰਟ ਹੈ। ਤੇ ਫਿਰ ਕਿੰਨਾ ਕੁ ਦੁੱਧ ਰੈਡੀ ਕਰਕੇ 27?
ਦੁੱਧ ਇਸ ਟਾਈਮ ਬਾਈ ਇਹਦੇ ਥੱਲੇ ਸਣੇ ਕੱਟਾ 11 ਲੀਟਰ ਦੁੱਧ ਚੋਣਿਆ, ਅਗਲੇ ਨੂੰ ਅਗਲਾ 10 ਮੰਨ ਕੇ ਲੈ ਜੀ।
10 ਮੰਨ ਕੇ ਲੈ ਜੇ ਤੇ ਹੋਊ ਪਲੱਸ ਹੀ, ਤੇ ਥੋੜਾ ਬਹੁਤਾ ਵਧੂਗੀ ਬਾਈ ਹੋਰ।
ਹਾਂ, ਹੋਊ ਪਲੱਸ ਹੀ ਬਾਈ। ਹਾਂ ਵਧੂਗੀ ਬਾਈ, ਹਜੇ ਤਾਂ ਲੇਟੀ ਲੂਟੀ ਹੋਣ ਚੱਲੀ ਆ ਯਾਰ ਕਾਲਾ।
ਖੋਲੋ ਜੀ। ਓਕੇ ਓਕੇ, ਸਿਆਣਾ ਬੰਦਾ ਲੇਟੀ ਨਹੀਂ ਪਾਉਂਦਾ ਹਨਾ ਪਹਿਲਾਂ, ਕਿਉਂਕਿ ਪਸ਼ੂ ਚੰਗਾ ਚੱਲ ਜਾਂਦਾ ਦੁੱਧ।
ਹਾਂ ਹਾਂ ਹਾਂਜੀ ਹਾਂ, ਬਾਕੀ ਕੱਟੀ ਚੰਗੇ ਆਇਆ, ਕੱਟੀ ਸਾਹਮਣੇ ਕੱਟੀ ਬਹੁਤ ਚੰਗੀ ਆ ਬਾਈ।
ਤੇ ਝੋਟੀ ਸੂਆ ਤੀਜਾ ਬਾਈ ਇਹ?
ਨਾ ਦੂਜਾ ਵੀਰੇ।
ਦੂਜਾ। ਓਕੇ।
ਹਾਂ,
ਤੇ ਬਾਕੀ ਦੀ ਗੱਲ ਯਾਰ ਕੱਦ ਕਾਠ ਪੂਰਾ ਫੁੱਲ ਹਨਾ।
ਕੱਦ ਕਾਠ ਪੂਰਾ ਬਾਈ, ਸਿੰਗਾ ਸੁੰਗਾ ਦੀ ਸੋਹਣੀ ਆ, ਬਾਕੀ ਪਲੀ ਪੁਲੀ ਚੰਗੀ ਆ ਬਾਈ, ਠੰਡੀ ਸੀ ਬਹੁਤ ਆ।
ਓਕੇ ਜੀ। ਆਹ ਦੇਖੋ ਜੀ, ਸੀਲ ਠੰਡੀ ਫੁੱਲ ਬਾਈ ਦਾ ਕਹਿਣਾ,
ਤੋਰ ਦੇ ਬਾਈ, ਤੇ ਨਾਲ ਹੀ ਆ ਬੁਰੀ ਵੀ ਬਾਈ।
ਕੁਆਲਿਟੀ ਪੂਰੀ ਚੰਗੀ ਆ। ਆਹ ਦੇਖੋ ਜੀ।
ਥਣ ਵੀ ਮੁੱਠੀ ਵਾਲਾ ਪੂਰਾ ਬਾਈ।
ਥਣ ਮੁੱਠੀ ਵਾਲਾ ਤੇ ਗੁੱਲੇ ਵਾਲਾ ਲੱਗਿਆ ਵਾ ਹਨਾ।
ਹਾਂ ਥਣ ਬਹੁਤ ਵਧੀਆ।
ਮੋੜ ਲਾ ਵੀਰੇ, ਕੋਈ ਨੀ ਗਾਂਹ ਤੋਂ ਕੋਈ ਕੱਲ। ਆਹ ਦੇਖੋ ਜੀ, ਅੱਗੇ ਤੋਂ ਸੂਰਜ ਪੈਂਦਾ ਆਉਂਦੀ ਹੋਈ ਸਮਾਰ ਕੇ ਤੁਹਾਨੂੰ ਦਿਖਾ ਦਿਆਂਗੇ। ਹਾਂ, ਬਹੁਤ ਸੋਹਣੀ ਦਿਖਾ ਦੇ ਲਿਓ ਜੀ। ਆਹ ਦੇਖੋ ਜੀ, ਬਾਕੀ ਕੱਦ ਕਾਠ ਵਾਲੀ ਆ ਗਈ, ਛੋਟੀ ਨਾ ਕੋਈ ਵੀ ਮੰਨੇ ਹਨਾ।
ਹਾਂ ਨਾ ਨਾ ਛੋਟੀ ਨੇ, ਪਲੀ ਪੁਲੀ ਚੰਗੀ ਆਏ ਨਾ ਬਾਈ ਕੋਈ ਮੰਨੇ।
ਓਕੇ ਜੀ, ਸਾਮੀ ਪਲੀ ਵੀ ਚੰਗੀ।
ਹਾਂ
ਬਾਕੀ ਸੁਬਾਹ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਤੇ ਬਾਕੀ ਤਾਂ ਪਿਓਰ ਬੂਰੀ ਆ ਗਈ ਹਨਾ।
ਪਿਓਰ ਤਿਲ ਤਿਲ ਵੀ ਇਹਦੇ ਨਾਲ ਹੀ ਪੂਰੀ ਆ ਬਾਈ।
ਓਕੇ ਜੀ, ਤਿਲਾਂ ਵਾਲੀ ਬੂਰੀ ਆ ਗਈ। ਬਾਕੀ ਦੀ ਗੱਲ ਪੈਰਾਂ ਪੂਰਾਂ ਤੇ ਵੀ ਨੀਲੀ ਰਾਵੀ ਵਾਲੀਆਂ ਨਿਸ਼ਾਨੀਆਂ ਇਹਦੇ ਮੱਥੇ ਮੁੱਥੇ ਤੇ ਹੈਗੀਆਂ।
ਹਾਂ ਹਾਂ ਬਾਈ, ਥੱਲੇ ਹੈਗੀ ਆ।
ਤੇ ਸੋਹਣੀ ਸੁਨੱਖੀ ਬਹੁਤ ਆ ਯਾਰ।
ਹਾਂ ਬਾਈ, ਬਾਕੀ ਧਾਰਾ ਮਾਰ ਦਿੰਦੇ ਆ ਬਾਈ, ਕੋਈ ਚੱਕਰ ਨੀ।
ਧਾਰਾ ਮਾਰ ਕੇ ਬਾਈ ਕਹਿੰਦਾ ਦਿਖਾ ਦਿਆਂਗੇ। ਚਾਰੇ ਪੱਲਿਆਂ ਦੀ ਆਪਾਂ ਤੁਹਾਨੂੰ ਪੂਰੀ ਅੱਜ ਝੋਟੀ ਕਵਰ ਕਰਕੇ ਦੇਵਾਂਗੇ ਬੂਰੀ ਜੀ। ਕਾਫੀ ਮੰਗ ਰਹਿੰਦੀ ਹੈ ਬੂਰੀ ਦੀ। ਹਾਂਜੀ, ਕੱਟੀ ਟੀਕਾ ਕਿਸੇ ਨੇ ਚੰਗਾ ਭਰਾਤਾ ਹਨਾ। ਆਹ ਦੇਖੋ ਜੀ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ।
ਕੱਟੀ ਦਾ ਕੱਦ ਕੁੱਦ ਬਹੁਤ ਆ ਬਾਈ ਯਾਰ,
ਤੇ ਬਾਈਆਂ ਨੇ ਜਮਾ ਜਾ ਕੇ ਗੱਲ ਕਰੀ ਵੀ 27 28 ਦਿਨ ਇਹਨੂੰ ਸੂਈ ਨੂੰ ਹੋ ਗਏ।
ਐਵੇਂ ਬਾਈ ਕਹਿਣ ਦਾ ਕੀ ਫਾਇਦਾ ਯਾਰ।
ਤੇ ਧਾਰ ਧੂਰ ਫਿਰ ਬੜੀ ਪੋਲੀ ਆ ਹਨਾ।
ਹਾਂ ਬਹੁਤ ਪੋਲੀ ਆ ਬਾਈ, ਮੋਟੀ ਆ ਪੂਰੀ ਧਾਰ।
ਹੂੰ।
ਤੇ ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੰਗੀ ਹੈ ਜੀ। ਤੇ ਦੁੱਧ ਰੈਡੀ ਹੈਗੀ, ਰੈਡੀ ਦੁੱਧ ਕਰੀ ਬੈਠੀ ਹੈ ਜੀ, ਐ ਨਹੀਂ ਗੱਲ ਹੈਗੀ।
ਦੁੱਧ ਵਾਲੀ ਆ ਬਾਈ, ਦੇਖ ਲੈ। ਲੈ ਬੰਨ ਦੇ।
ਬੰਨੋ ਜੀ, ਧਾਰਾਂ ਕਰਾਏ ਕੇ ਤੁਹਾਨੂੰ ਚੈੱਕ।
ਪੂਰੇ ਬੰਨ ਦੇ।
ਆ ਲਓ ਜੀ, ਮਾਰ ਦੇ ਵੀਰੇ ਫਿਰ ਧਾਰਾਂ। ਸੀਲ ਬਹੁਤ ਆ ਹਨਾ?
ਲੈ ਬਾਈ, ਸੀਲ ਠੰਡੀ ਬਹੁਤ ਆ ਬਾਈ। ਮਾਰਦੀ ਹੈ ਜੀ।
ਹਾਂਜੀ, ਮਾਰੋ ਵੀਰੇ। ਆਹ ਦੇਖੋ ਜੀ, ਦੂਜਾ ਜੀ ਮਾਰ।
ਲਓ ਜੀ।
ਓਕੇ ਜਮਾਨਾ ਧਾਰਾਂ ਧੁਰਾਂ ਤਾਂ ਤੇ
ਕੋਈ ਬੈਠੀ ਜਾਵੇ, ਲੈ ਹੁਣ ਇਹ ਵੀ ਬਹਿ ਕੇ ਬਾਈ ਮਾਰ, ਕੋਈ ਬੈਠੀ ਜਾਵੇ, ਕੋਈ ਚੱਕਰ ਨਹੀਂ ਬਾਈ। ਹਾਂ, ਇਹਨੇ ਚੋਈ ਨਹੀਂ ਕਦੇ ਬਾਈ।
ਓਕੇ ਆ।
ਦੂਜੇ ਚ ਮਾਰ ਦੇ ਮੂਹਰ ਲੈ।
ਥੱਲੇ ਤਾਂ 100 ਦੀ 100 ਆ।
ਨਹੀਂ ਸਹੀ ਚੋਣੀ ਨਹੀਂ ਬਾਈ, ਇਹ ਕਈ ਵਾਰੀ ਨਾ ਚੋਈ ਘੱਟ ਨੇ ਉਹ, ਕੋਈ ਚੱਕਰ ਨਹੀਂ।
ਸਾਹਮਣੇ।
ਲੈ
ਓਕੇ ਜੀ ਬਸ। ਤੇ ਬਾਈ ਰੇਟ ਫਿਰ ਇਹਦਾ ਕੀ ਕਰਾਂਗੇ?
ਰੇਟ ਇਹਦਾ ਜਮਾ ਜਾਇਜ਼ ਆ ਬਾਈ, 1,15,000 ਚੋਂ ਮਾਨਤਾਨ ਕਰਦਾ।
1,15,000 ਚ ਤੁਹਾਡਾ ਮਾਨਤਾਨ ਹੋ ਜਾਣਾ। ਚੰਗੀ ਬੂਰੀ ਤੁਹਾਨੂੰ ਦਿਖਾਈ ਹੈ ਜੀ।
ਦੁਬਾਰੇ ਬੈਠੀ ਚੱਲ, ਕੋਈ ਚੱਕਰ ਨਹੀਂ ਬਾਈ, ਐ ਲੈ।
ਸੀਲ ਤਾਂ ਬਹੁਤ ਆ, ਪੂਛ ਚੱਕਦੀ ਆ ਹਨਾ।
ਹਾਂ ਲੈ ਬਾਈ,
ਇਧਰ ਨੂੰ ਕਰੀ ਮਾੜਾ ਲੇਵਾ ਦਿਖਾ ਦਈਏ ਇਹਦਾ ਹੁਣ।
ਲੈ।
ਆਹ ਦੇਖੋ ਜੀ। ਓਕੇ, 1,15,000 ਚ ਤੁਹਾਡਾ ਮਾਨਤਾਨ ਜ਼ਰੂਰ ਹੋ ਜਾਣਾ।
ਗੁੱਲੇ ਵਾਲਾ ਥਾਣਾ ਬਾਈ, ਕੋਈ ਆਏ ਨਹੀਂ।
ਬਹੁਤ ਸੀਲ ਆ ਹਨਾ।
ਹਾਂ ਬਾਈ ਲੈ।
ਤੇ ਹੁਣ ਬਾਈ 2 ਨੰਬਰ ਦੀ ਗੱਲ ਕਰੀਏ ਆਪਾਂ। ਖੋਲ ਲਓ ਇਹਨੂੰ। ਸੂਆ ਕਿਹੜਾ ਹੈ?
ਇਹ ਵੀ ਬਾਈ ਯਾਰ ਦੂਜਾ ਹੀ ਸੂਗੀ ਬਾਈ। ਲੈ ਹਾਂ,
ਦੂਜਾ ਸੂਗੀ। ਤੇ ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹਦੇ ਬਾਈ ਲੈਂਦੀ ਆ ਹਜੇ 5-4 ਦਿਨ ਯਾਰ। ਲੇਵਾ ਖੁੱਲਣਾ ਬਹੁਤ ਆ ਇਹਦਾ ਬਾਈ, ਝੋਟੀ ਦਾ ਲੇਵਾ ਲੂਆ ਬਹੁਤ ਚੰਗਾ ਯਾਰ।
5 ਤੋਂ 4 ਦਿਨ ਪੈਂਡਿੰਗ। ਥਣਾ ਥੁਣਾ ਦੀ ਓਕੇ ਆ ਬਾਈ?
ਮੈਂ ਕਿਹਾ ਜਮਾ ਬਾਈ ਯਾਰ, ਲੇਵਾ ਬੱਖ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ।
ਥਣਾ ਥੁਣਾ ਦੀ ਓਕੇ ਆ ਜਮਾ। ਤੇ ਸੂਨਾ ਲਾਈ ਫਿਰਦੀ ਆ ਨਾ ਲੇਵਾ।
ਹਾਂਜੀ ਹਾਂ, ਦੁੱਧ ਵਾਲੀ ਆ ਬਾਈ ਮੱਝ,
ਆਹ ਦੇਖੋ ਜੀ। ਜਮਾ। ਕਿੰਨੇ ਕੁ ਦਿਨ ਲਊਗੀ?
5-4 ਦਿਨ ਲਊ ਬਾਈ।
5 ਤੋਂ 4 ਦਿਨ ਬਾਕੀ। ਬਾਕੀ ਦੀ ਗੱਲ ਸਾਫ ਸੁਥਰੀ ਪਤਲੇ ਪਿੰਡੇ ਦੀ ਤੇ ਨਾਲ ਦੂਜਾ ਸੂਆ। ਆਹ ਦੇਖੋ ਜੀ। ਤੇ ਇਹਦੇ ਬਾਈ ਫਿਰ ਕਿੰਨੇ ਕੁ ਪੈਸੇ ਆ?
ਇਹਦਾ ਬਾਈ 1,17,000 ਰੁਪਇਆ ਰੇਟ ਆ ਬਾਈ, ਮਾਨਤਾਨ ਕਰਦਾ ਜੀ।
ਮਾਨਤਾਨ ਇਹਦਾ 1,17,000 ਰੁਪਏ, ਬੂਰੀ ਦਾ ਕਰਤਾ 1 ਲੱਖ ਤੇ 15 ਜੀ। ਤੇ ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਸੇਲਵਰਾਹ ਤੋਂ ਆਪਾਂ।
ਲੇਵਾ ਲੂਆ ਬਹੁਤ ਖੁੱਲੂ ਬਾਈ ਅਜੇ ਦਾ।
ਬਹੁਤ ਥੱਲਿਓਂ ਦਾ ਯਾਰ ਸਾਫ ਸੁਥਰੀ ਬਾਹਲੀ ਆ ਹਨਾ।
ਹਾਂ
ਆਹ ਦੇਖੋ ਜੀ, ਪੂਰੀ ਸਾਫ ਸੁਥਰੀ 1,17,000 ਬਾਈ ਹਨਾ।
ਹਾਂਜੀ, 1,17,000 ਚੋਂ ਮਾਨਤਾਨ ਕਰਾਂਗੇ ਬਾਈ ਇਹਦਾ, 1,15 ਚੋਂ ਮਾਨਤਾਨ ਕਰਾਂਗੇ।
ਤੇ ਮਾਨਦਾ ਨੰਬਰ ਬੋਲ ਦੀਂ ਬਾਈ ਫੇਰ।
ਨੰਬਰ 6239217011 ਜੀ।
17011, ਪਿੰਡ ਸੇਲਵਰਾਹ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਬਾਕੀ ਦੋ ਨਗ ਸੀ, ਦੋਨੇ ਤੁਹਾਨੂੰ ਚੈੱਕ ਕਰਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।